ਤਾਂ ਲਓ ਜੀ, ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਦੇ ਵਿੱਚ ਸੜਕਾਂ ਨੇ ਜਿਹੜੀਆਂ ਬੜੀਆਂ ਟੁੱਟੀਆਂ ਪਈਆਂ ਨੇ। ਪਿੰਡਾਂ ਵਾਲੀਆਂ ਸੜਕਾਂ ਕਹਿ ਲਓ, ਮੇਨ ਰੋਡ ਕਹਿ ਲਓ, ਟੋਏ ਹੀ ਟੋਏ ਨੇ। ਤੇ ਹੁਣ ਇਹ ਸਰਕਾਰ ਨੇ ਗ੍ਰਾਂਟ ਜਾਰੀ ਕਰਤੀ, ਰਾਸ਼ੀ ਜਾਰੀ ਕਰਤੀ, ਇਹ ਸਾਰੀਆਂ ਸੜਕਾਂ ਦੀ ਜਿਹੜੀ ਮੁਰੰਮਤ ਹੈ ਹੋਣੀ ਹੈ। ਵੱਖ-ਵੱਖ ਜ਼ਿਲ੍ਹੇ ਨੇ, ਜ਼ਿਲ੍ਹਿਆਂ ਦੇ ਹਿਸਾਬ ਨਾਲ ਗ੍ਰਾਂਟਾਂ ਜਾਰੀ ਕੀਤੀਆਂ ਨੇ, ਰਾਸ਼ੀਆਂ ਨੇ ਜਿਹੜੀਆਂ ਜਾਰੀ ਕੀਤੀਆਂ ਨੇ। ਤਾਂ ਇਸ ਦੇ ਵਿੱਚ ਟੁੱਟੀਆਂ ਸੜਕਾਂ ਦੀ ਜਿਹੜੀ ਮੁਰੰਮਤ ਕਰਨ ਦੀ ਯੋਜਨਾ ਉਹ ਤਿਆਰ ਕਰ ਲਈ ਹੈ। ਇਹਦੇ ਵਿੱਚ 554 ਕਿਲੋਮੀਟਰ ਸੜਕਾਂ ਦੀ ਮੁਰੰਮਤ ਲਈ ਹੈ ਜਿਹੜਾ 429 ਕਰੋੜ ਰੁਪਏ ਜਿਹੜੇ ਉਹ ਖਰਚਣੇ ਹੈ। ਇਹਦੇ ਵਿੱਚ ਵੱਡੀ ਗੱਲ ਇਹ ਹੈ ਕਿ ਜਿਹੜਾ ਮੁੱਖ ਮੰਤਰੀ ਦਾ ਆਪਣਾ ਇਲਾਕਾ, ਤਾਂ ਉਹ 'ਤੇ ਸਭ ਤੋਂ ਵੱਧ 119 ਕਰੋੜ ਦੇ ਲਗਭਗ ਬਜਟ ਹੈ ਜਿਹੜਾ ਰੱਖਿਆ ਗਿਆ ਹੈ ਸੜਕਾਂ ਦੀ ਮੁਰੰਮਤ ਕਰਨ ਵਾਸਤੇ। ਬਾਕੀ 309 ਕਰੋੜ ਰੁਪਏ ਜਿਹੜੇ ਸੂਬੇ ਦੇ ਹੋਰ ਜ਼ਿਲ੍ਹੇ ਨੇ, ਉਹ ਜ਼ਿਲ੍ਹਿਆਂ ਦੇ ਵਿੱਚ ਸੜਕਾਂ ਨੇ ਜਿਹੜੀਆਂ ਟੁੱਟੀਆਂ ਹੋਈਆਂ ਨੇ, ਉਹਨਾਂ ਦੀ ਮੁਰੰਮਤ ਵਾਸਤੇ ਜਿਹੜੇ ਵਰਤੇ ਜਾਣੇ। ਤਾਂ ਇਹਦੇ ਵਿੱਚੋਂ 25.22 ਕਰੋੜ ਰੁਪਏ ਸੜਕਾਂ ਦੀ ਦੇਖਭਾਲ ਲਈ ਰੱਖੇ ਗਏ ਹੈ ਤੇ ਸਾਰੇ ਜ਼ਿਲ੍ਹਿਆਂ ਨੂੰ ਹੈ ਜਿਹੜਾ ਸੜਕਾਂ ਦੀ ਮੁਰੰਮਤ ਕਰਨੀ ਹੈ, ਉਹ 11 ਸਰਕਲਾਂ ਦੇ ਵਿੱਚ ਹੈ ਜਿਹੜਾ ਵੰਡਿਆ ਗਿਆ। ਤਾਂ ਸੰਗਰੂਰ ਸਰਕਲ ਦੀ ਗੱਲ ਕਰੀਏ ਤਾਂ ਇਹਦੇ ਵਿੱਚ 168.79 ਕਿਲੋਮੀਟਰ ਦੀਆਂ 9 ਸੜਕਾਂ ਦੀ ਮੁਰੰਮਤ ਤੇ 119 ਕਰੋੜ ਰੁਪਏ ਜਿਹੜੇ ਖਰਚ ਕੀਤੇ ਜਾਣਗੇ। ਇਸ ਤੋਂ ਬਾਅਦ ਆ ਗਿਆ ਪਟਿਆਲਾ, ਇਹਦੇ ਵਿੱਚ 84.7 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ। ਫਿਰ ਅੰਮ੍ਰਿਤਸਰ ਸਾਹਿਬ ਆ ਗਿਆ, ਇਹਦੀ ਇੱਕ ਸੜਕ ਲਈ 19.54 ਕਰੋੜ ਰੁਪਏ ਰੱਖੇ ਗਏ ਹੈ। ਫਿਰ ਬਠਿੰਡਾ ਆ ਗਿਆ, ਇਹਦੇ ਵਿੱਚ 6 ਸੜਕਾਂ ਨੇ, ਇਹਨਾਂ ਲਈ 22.17 ਕਰੋੜ ਰੁਪਏ ਰੱਖੇ ਗਏ ਹੈ। ਚੰਡੀਗੜ੍ਹ ਦੀਆਂ ਦੋ ਸੜਕਾਂ ਲਈ 13.41 ਕਰੋੜ ਰੱਖੇ ਗਏ ਹੈ। ਫਰੀਦਕੋਟ ਦੀਆਂ ਤਿੰਨ ਸੜਕਾਂ ਲਈ 16.50 ਕਰੋੜ ਰੱਖੇ ਗਏ ਹੈ। ਫਿਰੋਜ਼ਪੁਰ ਦੀ ਇੱਕ ਸੜਕ ਲਈ 9.58 ਕਰੋੜ ਰੱਖੇ ਗਏ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਪੰਜ ਸੜਕਾਂ ਨੇ, ਇਹਦੇ ਲਈ 16.99 ਕਰੋੜ ਆ ਜਿਹੜੇ ਰੁਪਏ ਰੱਖੇ ਗਏ ਹੈ। ਜਲੰਧਰ ਦੀਆਂ ਚਾਰ ਸੜਕਾਂ ਨੇ, ਤਾਂ ਇਹਦੇ ਲਈ 33.23 ਕਰੋੜ ਰੁਪਏ ਜਿਹੜੇ ਰੱਖੇ ਗਏ ਹੈ। ਇਸ ਤੋਂ ਬਾਅਦ ਲੁਧਿਆਣਾ ਦੀਆਂ ਪੰਜ ਸੜਕਾਂ ਆ ਗਈਆਂ, ਇਹਦੇ ਲਈ ਹੈ ਜਿਹੜਾ 31.41 ਕਰੋੜ ਰੱਖੇ ਗਏ ਹੈ। ਪਠਾਨਕੋਟ ਦੀਆਂ ਤਿੰਨ ਸੜਕਾਂ ਨੇ, ਇਹਦੇ ਲਈ 26.76 ਕਰੋੜ ਰੱਖੇ ਗਏ ਹੈ। ਤਾਂ ਇਹ ਬਜਟ ਦੇ ਵਿੱਚ 404 ਕਰੋੜ ਰੁਪਏ ਸੜਕਾਂ ਦੀ ਮੁਰੰਮਤ ਲਈ ਹੈ ਜਿਹੜੇ ਉਹ ਵਰਤੇ ਜਾਣੇ। 25.22 ਕਰੋੜ ਇਹਦੇ ਵਿੱਚੋਂ ਸੜਕਾਂ ਦੀ ਦੇਖਭਾਲ ਲਈ ਰੱਖੇ ਗਏ ਆ। ਸੋ ਇਹ ਉਹ ਸੜਕਾਂ ਨੇ ਜਿਨ੍ਹਾਂ ਦੀ ਮੁਰੰਮਤ 12 ਸਾਲਾਂ ਤੋਂ ਨਹੀਂ ਹੋਈ। ਹੁਣ ਤੁਸੀਂ ਵੀ ਸੋਚ ਰਹੇ ਹੋਵੋਗੇ ਸਾਰੇ ਜ਼ਿਲ੍ਹੇ ਆ ਗਏ, ਮਾਨਸਾ ਜ਼ਿਲ੍ਹਾ ਨਹੀਂ ਆਇਆ। ਇਹਦੇ ਵਿੱਚ ਕਈ ਗੱਲਾਂ ਨੇ। ਜਾਂ ਤਾਂ ਜਿਹੜੇ ਬੰਦੇ ਨੇ ਖਬਰ ਟਾਈਪ ਕਰੀ ਹੈ ਉਹ ਮਾਨਸਾ ਜ਼ਿਲ੍ਹਾ ਲਿਖਣਾ ਭੁੱਲ ਗਿਆ, ਜਾਂ ਨੰਬਰ 2 ਵੀ ਸਰਕਾਰ ਹਜੇ ਮਾਨਸਾ ਦੀਆਂ ਸੜਕਾਂ ਬਣਾਉਣੀਆਂ ਨਹੀਂ ਚਾਹੁੰਦੀ, ਵੀ ਮਾਨਸਾ ਦੇ ਵਿੱਚ ਤਾਂ ਸੀਵਰੇਜ ਲੀਕ ਹੈ, ਸੜਕਾਂ ਤੇ ਪਾਣੀ ਖੜ੍ਹਾ ਰਹਿੰਦਾ ਹੈ, ਲੋਕਾਂ ਨੂੰ ਕਿਹੜਾ ਟੁੱਟੀਆਂ ਸੜਕਾਂ ਦੀਂਹਦੀਆਂ ਨੇ। ਤੀਜਾ, ਜਾਂ ਸਰਕਾਰ ਫਿਰ ਪਹਿਲਾਂ ਸੀਵਰੇਜ ਦਾ ਹੱਲ ਕਰੂ, ਨਾਲ ਦੀ ਨਾਲ ਮਾਨਸਾ ਦੀਆਂ ਸੜਕਾਂ ਜਿਹੜੀਆਂ ਬਣਾਊ। ਆਹ ਤਿੰਨ ਗੱਲਾਂ ਨੇ। ਸੋ ਬਾਕੀ ਟਾਈਪ ਕਰਨ ਵਾਲਾ ਬੰਦਾ ਜਿਹੜਾ ਉਹ ਜ਼ਿੰਮੇਵਾਰੀ ਵਾਲਾ ਹੁੰਦਾ ਹੈ। ਜਦੋਂ ਇੰਨੇ ਸਾਰੇ ਜ਼ਿਲ੍ਹੇ ਆ ਗਏ, ਮਾਨਸਾ ਜ਼ਿਲ੍ਹਾ ਕਿਵੇਂ ਭੁੱਲ ਗਿਆ? ਤਾਂ ਇਹਦੇ ਵਿੱਚ ਮਾਨਸਾ ਜ਼ਿਲ੍ਹੇ ਦਾ ਜ਼ਿਕਰ ਹੈ ਜਿਹੜਾ ਉਹ ਨਹੀਂ ਹੈਗਾ। ਮਾਨਸਾ ਜ਼ਿਲ੍ਹੇ ਦਾ ਕੀ ਹਾਲ ਹੈ, ਆਪਾਂ ਸਾਰੇ ਦੇਖਦੇ ਹਾਂ। ਆ ਵੀਡੀਓ ਵੀ ਪਾਈਆਂ ਸੀ ਸੜਕਾਂ ਦੀ, ਸੀਵਰੇਜ ਹਰ ਕੋਨੇ ਤੇ ਲੀਕ ਹੈ ਮਾਨਸਾ ਦੇ ਵਿੱਚ। ਸੜਕਾਂ ਨੇ ਤਾਂ ਟੁੱਟਣੀ ਹੈ, ਜਦੋਂ ਸੜਕ ਤੇ ਪਾਣੀ ਖੜ੍ਹ ਗਿਆ, ਸੜਕ ਆ ਜਿਹੜੀ ਉਹ ਜ਼ਿਆਦਾ ਟਾਈਮ ਨਹੀਂ ਬਚਦੀ। ਤਾਂ ਇਹ ਸਰਕਾਰ ਨੇ ਜਿਹੜਾ ਸੜਕਾਂ ਦੀ ਮੁਰੰਮਤ ਵਾਸਤੇ ਰਾਸ਼ੀ ਜਾਰੀ ਕਰਤੀ ਵੱਖ-ਵੱਖ ਜ਼ਿਲ੍ਹਿਆਂ ਨੂੰ ਤੇ ਜ਼ਿਲ੍ਹਿਆਂ ਦੀਆਂ ਸੜਕਾਂ ਵੀ ਦੱਸਤੀਆਂ। 11 ਸਰਕਲਾਂ ਦੇ ਵਿੱਚ ਇਹ ਸਾਰੇ ਜ਼ਿਲ੍ਹੇ ਆ ਜਿਹੜੇ ਉਹ ਵੰਡ ਲਏ। ਤਾਂ ਇਹ ਸਾਰੀ ਜਾਣਕਾਰੀ ਜਿਹੜੀ ਨਵੀਂ ਆ ਚੁੱਕੀ ਹੈ। ਇਸ ਤੋਂ ਇਲਾਵਾ ਹੋਰ ਵੀ ਡਿਟੇਲ ਦੇ ਵਿੱਚ ਆਈ ਹੋਈ ਹੈ, ਉਹ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ ਹੈ। ਮੇਨ ਸੀਗਾ ਕਿ ਕਿੰਨੀ ਰਾਸ਼ੀ ਹੈ ਜਿਹੜੀ ਜਾਰੀ ਹੋਈ ਹੈ। ਆ ਨਿਊਜ਼ ਸਕਰੀਨ ਤੇ ਤੁਸੀਂ ਦੇਖ ਲਿਓ। ਨਾਲ ਦੀ ਨਾਲ ਮੈਂ ਸਕਰੀਨਸ਼ਾਟ ਜਿਹੜਾ ਲਾਉਣਾ ਹੁੰਦਾ, ਆਪਦੇ ਕੋਲੋਂ ਨਹੀਂ ਕੋਈ ਦੱਸਦਾ ਤੇ ਨਾ ਹੀ ਫੇਕ ਕੋਈ ਇਦਾਂ ਦੀ ਜਾਣਕਾਰੀ ਬੰਦਾ ਇੰਨੀ ਆਪਦੇ ਕੋਲੋਂ ਦੱਸ ਸਕਦਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਇਸੇ ਤਰ੍ਹਾਂ ਤੁਹਾਨੂੰ ਜਾਣਕਾਰੀ ਮਿਲਦੀ ਰਹੇ। ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।